ਤੂੰ ਬੇਅੰਤ ਤੋਂ ਵੀ ਬੇਅੰਤ ਹੈ, ਤੂੰ ਵੱਡਿਆਂ ਤੋਂ ਵੀ ਵੱਡਾ ਹੈ, ਤੂੰ ਸਾਰੀ ਦੁਨੀਆ ਦਾ ਦਾਤਾ ਹੈ ਤੇ ਮਹਾਰਾਜ ਸਾਰੀ ਦੁਨੀਆ ਤੇਰੀ ਭਿਖਾਰੀ ਹੈ। ਇਹ ਭਿਖਾਰੀਆਂ ਦੇ ਵਿੱਚ ਅਨੇਕਾਂ ਹੀ ਲੋਕ ਹਨ। ਇੱਕ ਦਾਤਾ ਤੂੰ ਖੁਦ ਦੇਣ ਵਾਲਾ ਹੈ ਤੇ ਮੰਗਣ ਵਾਲੇ ਭਿਖਾਰੀ ਇੰਨੇ ਜ਼ਿਆਦਾ ਨੇ ਵੀ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਵੀ ਕਿੱਥੇ ਕਿੱਥੇ ਕੋਈ ਕਿਵੇਂ ਕਿਵੇਂ ਮੰਗ ਰਿਹਾ ਹੈ। ਇਹ ਮਤ ਖਿਆਲ ਕਰਨਾ ਵੀ ਸ਼ਾਇਦ ਇਸ ਧਰਤੀ ਦੇ ਉੱਤੇ ਹੀ ਪਰਮੇਸ਼ਰ ਦਾ ਨਾਮ ਲਿਆ ਜਾ ਰਿਹਾ ਤੇ ਅਰਦਾਸਾਂ ਹੋ ਰਹੀਆਂ ਨੇ, ਨਹੀਂ। ਖੰਡਾਂ ਬ੍ਰਹਮੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਸੰਗਤ ਜੁੜਦੀ ਹੈ। ਸਾਧ ਸੰਗਤ ਉੱਥੇ ਵੀ ਇਸੇ ਤਰ੍ਹਾਂ ਹੀ ਰਹਿਰਾਸ ਦਾ ਪਾਠ ਹੋ ਰਿਹਾ ਹੈ, ਇਸੇ ਤਰ੍ਹਾਂ ਕਥਾ ਵਿਚਾਰਾਂ ਹੋ ਰਹੀਆਂ ਨੇ। ਤਾਰੇ ਗਿਣੇ ਜਾ ਸਕਦੇ ਨੇ, ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖਾਂ ਦੀ ਗਿਣਤੀ ਨਹੀਂ ਹੋ ਸਕਦੀ। ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ ਕਿਹੜਾ ਕਿਵੇਂ ਕਿਵੇਂ ਕੀ ਕੀ ਮੰਗ ਰਿਹਾ ਹੈ, ਇਸ ਗੱਲ ਦਾ ਹਿਸਾਬ ਕੋਈ ਨਹੀਂ ਲਾ ਸਕਦਾ। ਕੀ ਮਨੁੱਖ, ਕੀ ਦੇਵਤੇ, ਕੀ ਦੈਂਤ, ਕੀ ਬਨਸਪਤੀ, ਇਸ ਤਰੀਕੇ ਦੇ ਨਾਲ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਧਰਤੀ ਵੀ ਪੁਕਾਰ ਕਰਦੀ ਹੈ, ਧਰਤੀ ਤੇ ਰਹਿਣ ਵਾਲੇ ਜੀਵ ਵੀ ਮੰਗਦੇ ਹਨ, ਪਸ਼ੂ ਵੀ ਪਰਮੇਸ਼ਰ ਦੇ ਅੱਗੇ ਅਰਦਾਸ ਕਰਦੇ ਨੇ। ਇਹ ਗੱਲਾਂ ਇਤਿਹਾਸ 'ਚ ਹੋ ਚੁੱਕੀਆਂ ਨੇ ਪਹਿਲਾਂ ਵੀ। ਇੱਕ ਹਾਥੀ ਨੇ ਜਿਹਨੂੰ ਤੇਂਦੂਏ ਨੇ ਪਕੜ ਲਿਆ ਸੀ, ਉਹਦੇ ਆਖਰੀ ਸਵਾਸ ਸਨ ਤੇ ਉਹਨੇ ਪਰਮੇਸ਼ਰ ਨੂੰ ਯਾਦ ਕੀਤਾ ਕਿ ਪਰਮੇਸ਼ਰ ਮੇਰੀ ਮਦਦ ਕਰ। ਉਸ ਵੇਲੇ ਪਰਮੇਸ਼ਰ ਨੇ ਉਸ ਮਰਦੇ ਹੋਏ ਹਾਥੀ ਦੀ ਵੀ ਮਦਦ ਕੀਤੀ ਹੈ। ਇਹ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਲਿਖੀ ਹੈ। ਇਸ ਤਰੀਕੇ ਦੇ ਨਾਲ ਪਸ਼ੂ ਪੰਛੀ ਵੀ ਪੁਕਾਰਾਂ ਕਰਦੇ ਹਨ ਤੇ ਜਿਹੜੀਆਂ ਗੁਪਤ ਆਤਮਾਵਾਂ ਹਨ ਉਹ ਵੀ ਪਰਮੇਸ਼ਰ ਦੇ ਕੋਲੋਂ ਮੰਗਦੇ ਨੇ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਵੀ ਹੇ ਪਰਮੇਸ਼ਰ, ਕਵਨ ਕਵਨ ਜਾਚਹਿ ਪ੍ਰਭ ਦਾਤੇ। ਮਹਾਰਾਜ ਤੁਸੀਂ ਦਾਤੇ ਸਾਰਿਆਂ ਦੇ ਹੋ ਤੇ ਤੁਸੀਂ ਸਾਰੇ ਮੰਗਣ ਵਾਲਿਆਂ ਨੂੰ ਦਾਤਾਂ ਦੇਈ ਜਾ ਰਹੇ ਹੋ, ਦੇਈ ਜਾ ਰਹੇ ਹੋ, ਇੰਨੀਆਂ ਦਾਤਾਂ ਦੇ ਰਹੇ ਹੋ ਵੀ ਅੰਤ ਨਹੀਂ ਕੋਈ ਵੀ ਹੈ। ਕਿੰਨੀਆਂ ਕੁ ਦਾਤਾਂ ਦਿੰਦੇ ਨੇ ਮਹਾਰਾਜ।
ਇਸ ਤਰ੍ਹਾਂ ਸਾਧ ਸੰਗਤ ਮੰਗਾਂ ਜਿਹੜੀਆਂ ਨੇ ਨਾ, ਇਹ ਮੰਗਾਂ ਦੀ ਗਿਣਤੀ ਵੀ ਕੋਈ ਨਹੀਂ ਤੇ ਦੇਣ ਵਾਲੇ ਦਾਤੇ ਦੀ ਵੀ, ਦਾਤਾਂ ਦੀ ਵੀ ਕੋਈ ਗਿਣਤੀ ਨਹੀਂ। ਦੇਦਾ ਦੇ ਲੈਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਯੁੱਗ ਬਤੀਤ ਹੋ ਗਏ ਨੇ, ਪਰਮੇਸ਼ਰ ਦੇਣੋਂ ਨਹੀਂ ਹਟਿਆ ਤੇ ਮੰਗਣ ਵਾਲੇ ਮੰਗਣੋਂ ਨਹੀਂ ਹਟੇ। ਇਸ ਕਰਕੇ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਕੋਈ ਸੁਮਾਰ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈ।